ਕਸਟਮ ਵਿਭਾਗ ਦੇ ਵੱਲੋਂ 22 ਕਰੋੜ ਦਾ ਗਾਂਜਾ ਬਰਾਮਦ। ਦੱਸ ਦੇਈਏ ਕਿ ਕਸਟਮ ਵਿਭਾਗ ਨੂੰ ਇੱਕ ਵੱਡੀ ਸਫਲਤਾ ਹਾਸਲ ਲੱਗੀ ਹੈ, ਜਿਸ ਦੇ ਵਿੱਚ ਵਿਭਾਗ ਦੇ ਵੱਲੋਂ 22 ਕਰੋੜ ਦਾ ਗਾਂਜਾ ਬਰਾਮਦ ਕੀਤਾ ਗਿਆ ਹੈ। ਇਹ ਬਰਾਮਦਗੀ ਕਸਟਮ ਵਿਭਾਗ ਨੂੰ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਹੋਈ ਹੈ। ਦੱਸ ਦੇਈਏ ਕਿ ਵਿਭਾਗ ਦੇ ਵੱਲੋਂ ਜਦੋਂ ਇੰਟਰਨੈਸ਼ਨਲ ਏਅਰਪੋਰਟ ਤੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਸ਼ੱਕ ਦੇ ਆਧਾਰ ਤੇ ਥਾਈਲੈਂਡ ਤੋਂ ਆਏ ਤਿੰਨ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ ਤਾਂ ਉਹਨਾਂ ਦੇ ਕੋਲੋਂ ਇਹ ਗਾਂਜਾ ਬਰਾਮਦ ਹੋਇਆ ਔਰ ਲਗਭਗ ਇਸ ਗਾਂਜੇ ਦੀ ਕੀਮਤ ਜਿਹੜੀ ਹੈ ਉਹ 22 ਕਰੋੜ ਦੱਸੀ ਜਾ ਰਹੀ ਹੈ। ਔਰ ਇਹਨਾਂ ਦੇ ਵਿੱਚ ਦੋ ਔਰਤਾਂ ਅਤੇ ਇੱਕ ਵਿਅਕਤੀ ਜਿਹੜਾ ਸੀ ਉਹ ਸ਼ਾਮਿਲ ਸੀ, ਜਿਨ੍ਹਾਂ ਦੇ ਕੋਲੋਂ, ਤਿੰਨਾਂ ਦੇ ਕੋਲੋਂ ਜਦੋਂ ਕਸਟਮ ਵਿਭਾਗ ਦੇ ਵੱਲੋਂ ਚੈਕਿੰਗ ਕੀਤੀ ਗਈ ਤਾਂ ਇਹਨਾਂ ਦੇ ਕੋਲੋਂ ਗਾਂਜੇ ਦੀ ਬਰਾਮਦਗੀ ਕੀਤੀ ਗਈ। ਦੱਸ ਦਈਏ ਕਿ ਲਗਭਗ 23 ਕਿਲੋਗ੍ਰਾਮ ਗਾਂਜਾ ਜਿਹੜਾ ਹੈ ਇਹਨਾਂ ਤਿੰਨਾਂ ਵਿਅਕਤੀਆਂ ਦੇ ਕੋਲੋਂ ਬਰਾਮਦ ਕੀਤਾ ਗਿਆ, ਜੋ ਕਿ ਥਾਈਲੈਂਡ ਤੋਂ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇ ਸਨ, ਜਿਸ ਤੋਂ ਬਾਅਦ ਵਿਭਾਗ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਇਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਇਹਨਾਂ ਦੇ ਕੋਲੋਂ ਇਹ ਗਾਂਜਾ ਬਰਾਮਦ ਹੋਇਆ। ਇੱਕ ਵੱਡੀ ਬਰਾਮਦਗੀ ਜਿਹੜੀ ਹੈ ਕਸਟਮ ਵਿਭਾਗ ਨੂੰ ਹਾਸਿਲ ਹੋਈ ਹੈ। ਔਰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜਾ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਔਰ ਨਸ਼ਾ ਖਤਮ ਕਰਨ ਦੇ ਲਈ ਲਗਾਤਾਰ ਜਿਹੜੇ ਨੇ ਤਸਕਰਾਂ ਨੂੰ ਫੜਨ ਦੀ ਜਿਹੜੀ ਗ੍ਰਿਫਤਾਰੀ ਜਿਹੜੀ ਹੈ ਉਹ ਚੱਲ ਰਹੀ ਹੈ। ਉਸ ਦੇ ਤਹਿਤ ਹੀ ਅੱਜ ਵਿਭਾਗ ਦੇ ਵੱਲੋਂ ਵੀ, ਕਸਟਮ ਵਿਭਾਗ ਦੇ ਵੱਲੋਂ ਵੀ ਚੈਕਿੰਗ ਲਗਾਤਾਰ ਜਾਰੀ ਸੀ ਔਰ ਸ਼ੱਕ ਦੇ ਆਧਾਰ ਤੇ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਜਿਹੜਾ ਹੈ ਜਦੋਂ ਚੈਕਿੰਗ ਕੀਤੀ ਗਈ ਤਾਂ ਇਹਨਾਂ ਦੇ ਕੋਲੋਂ ਇਹ ਗਾਂਜਾ ਬਰਾਮਦ ਹੋਇਆ। ਦੱਸ ਦਈਏ ਕਿ ਇਹਨਾਂ ਦੇ ਵਿੱਚ ਦੋ ਔਰਤਾਂ ਜਿਹੜੀਆਂ ਨੇ ਉਹ ਮਹਾਰਾਸ਼ਟਰ ਦੀਆਂ ਦੱਸੀਆਂ ਜਾ ਰਹੀਆਂ ਨੇ ਅਤੇ ਇੱਕ ਵਿਅਕਤੀ ਜੋ ਕਿ ਅੰਮ੍ਰਿਤਸਰ ਦਾ ਹੀ ਸੀਗਾ ਔਰ ਅੰਮ੍ਰਿਤਸਰ ਦੇ ਹੀ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਜਦੋਂ ਇਹ ਪਹੁੰਚਦੇ ਹਨ ਤਾਂ ਇਹਨਾਂ ਦੇ ਕੋਲੋਂ ਇਹ ਲਗਭਗ 22 ਕਰੋੜ ਦੀ ਕੀਮਤ ਦੇ ਵਿੱਚ ਲਗਭਗ 23 ਕਿਲੋਗ੍ਰਾਮ ਗਾਂਜਾ ਜਿਹੜਾ ਹੈ ਉਹ ਬਰਾਮਦ ਹੁੰਦਾ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਕਸਟਮ ਵਿਭਾਗ ਨੂੰ ਇੱਕ ਹੋਰ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇੰਟਰਨੈਸ਼ਨਲ ਯਾਨੀ ਕਿ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਹੀ ਹੋਰ ਵਿਅਕਤੀਆਂ ਦੇ ਕੋਲੋਂ, ਜੋ ਕਿ ਬੈਂਕਾਕ ਤੋਂ ਇਸ ਏਅਰਪੋਰਟ ਤੇ ਪਹੁੰਚੇ ਸਨ, ਉਹਨਾਂ ਦੇ ਕੋਲੋਂ 700 ਪ੍ਰਾਚੀਨ ਸਿੱਕੇ ਜਿਹੜੇ ਨੇ ਉਹ ਜ਼ਬਤ ਕੀਤੇ ਗਏ ਨੇ। ਦੱਸ ਦਈਏ ਕਿ ਇਹ ਸਿੱਕੇ ਜਿਹੜੇ ਨੇ ਉਹ ਬੈਂਕਾਕ ਤੋਂ ਲਿਆਏ ਸਨ ਔਰ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਜਦੋਂ ਪਹੁੰਚਦੇ ਹਨ ਤਾਂ ਉਹਨਾਂ ਦੇ ਕੋਲੋਂ ਚੈਕਿੰਗ ਦੇ ਦੌਰਾਨ ਇਹ ਸਿੱਕੇ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਤਾਂ ਕਸਟਮ ਵਿਭਾਗ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ, ਜਿਸ ਦੇ ਵਿੱਚ ਇੱਕ ਮਾਮਲੇ ਦੇ ਵਿੱਚ ਇਹਨਾਂ ਨੂੰ 22 ਕਰੋੜ ਦਾ ਲਗਭਗ ਗਾਂਜਾ ਜਿਹੜਾ ਹੈ ਬਰਾਮਦ ਕੀਤਾ ਗਿਆ ਤੇ ਦੂਜੇ ਮਾਮਲੇ ਦੇ ਵਿੱਚ 700 ਪ੍ਰਾਚੀਨ ਸਿੱਕੇ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ। ਔਰ ਦੱਸ ਦਈਏ ਕਿ ਇਹ ਬਰਾਮਦਗੀ ਲਗਭਗ ਜਿਹੜੇ ਨੇ ਤਿੰਨ ਵਿਅਕਤੀ ਜੋ ਕਿ ਗਾਂਜਾ ਲੈ ਕੇ ਆ ਰਹੇ ਸੀ ਔਰ ਥਾਈਲੈਂਡ ਤੋਂ ਆਏ ਸਨ ਔਰ ਜਿਹੜੇ ਤਿੰਨ ਹੋਰ ਵਿਅਕਤੀ ਸੀ ਉਹ ਸਿੱਕੇ ਜਿਹੜੇ 700 ਸਿੱਕੇ ਲੈ ਕੇ ਆਏ ਸੀ ਉਹ ਵੀ ਜਿਹੜੇ ਨੇ ਬੈਂਕਾਕ ਤੋਂ ਇੱਥੇ ਪਰਤ ਰਹੇ ਸਨ, ਜਿਸ ਤੋਂ ਬਾਅਦ ਵਿਭਾਗ ਨੇ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਦੀ ਚੈਕਿੰਗ ਸ਼ੁਰੂ ਕੀਤੀ ਤਾਂ ਇਹਨਾਂ ਦੇ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ। ਫਿਲਹਾਲ ਵਿਭਾਗ ਦੇ ਵੱਲੋਂ ਐਨਡੀਪੀਐਸ ਐਕਟ ਦੇ ਤਹਿਤ ਇਹਨਾਂ ਵਿਅਕਤੀਆਂ ਤੇ ਮਾਮਲੇ ਦਰਜ ਕਰ ਲਏ ਗਏ ਹਨ ਅਤੇ ਪੁੱਛਤਾਛ ਲਗਾਤਾਰ ਜਾਰੀ ਹੈ।